ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Aaj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ Sangram TV ਵੱਲੋਂ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ 6 ਹੋਰ ਸਾਥੀਆਂ ਨੂੰ, ਜਿਨ੍ਹਾਂ ਵਿੱਚ ਵਿਸ਼ਨੂੰ ਗਣੇਸ਼ ਪਿੰਗਲੇ ਜਿਹੜੇ ਪੂਨੇ ਤੋਂ ਸੀ, ਜਗਤ ਸਿੰਘ ਜੀ ਸੁਰ ਸਿੰਘ ਵਾਲਾ, ਹਰਨਾਮ ਸਿੰਘ ਜੀ ਸਿਆਲਕੋਟੀ, ਬਖਸ਼ੀਸ਼ ਸਿੰਘ ਪਿੰਡ ਗਿੱਲਵਾਲੀ, ਗਿੱਲਵਾਲੀ ਪਿੰਡ ਦੇ 3 ਸ਼ਹੀਦ ਹੋਏ ਅੱਜ ਦੇ ਦਿਨ ਹੀ ਕਰਤਾਰ ਸਿੰਘ ਸਰਾਭੇ ਦੇ ਨਾਲ। ਇੱਕ ਸੀਗੇ ਬਖਸ਼ੀਸ਼ ਸਿੰਘ, ਦੂਜੇ ਸੁਰੈਣ ਸਿੰਘ ਵੱਡਾ, ਸੁਰੈਣ ਸਿੰਘ ਛੋਟਾ। ਇਹ 6 ਜਣੇ ਤੇ ਸੱਤਵੇਂ ਸਰਾਭਾ ਜੀ, 7 ਜਣਿਆਂ ਨੂੰ ਅੱਜ ਦੇ ਦਿਨ ਲਾਹੌਰ ਸੈਂਟਰਲ ਜੇਲ੍ਹ 'ਚ ਫਾਂਸੀ ਦਿੱਤੀ ਗਈ ਸੀ। ਅਸੀਂ ਉਹਨਾਂ ਸੱਤੇ ਸ਼ਹੀਦਾਂ ਨੂੰ ਉਹਨਾਂ ਦੇ ਅੱਜ ਦੇ ਸ਼ਹਾਦਤ ਦਿਨ ਤੇ ਬਹੁਤ ਵੱਡੀ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਜੋ ਉਹਨਾਂ ਨੇ ਗਦਰ ਪਾਰਟੀ ਦੇ ਉਦੇਸ਼ ਰੱਖੇ, ਉਹ ਉਦੇਸ਼ ਸਿਰਫ ਅੰਗਰੇਜ਼ਾਂ ਨੂੰ ਬਾਹਰ ਕੱਢਣ ਦੇ ਨਹੀਂ ਸੀ, ਉਹਦੇ ਨਾਲ ਨਾਲ ਅੰਗਰੇਜ਼ਾਂ ਨੂੰ ਬਾਹਰ ਕੱਢਣ ਤੋਂ ਬਾਅਦ ਇੱਥੇ ਭਾਰਤ ਦੇ ਵਿੱਚ ਸਾਂਝੀਵਾਲਤਾ ਦਾ ਰਾਜ ਕਾਇਮ ਕਰਨਾ ਸੀ, ਮਜ਼ਦੂਰਾਂ ਕਿਸਾਨਾਂ ਦਾ ਰਾਜ ਕਾਇਮ ਕਰਨਾ ਸੀ। ਤੇ ਉਹਨਾਂ ਦੀ ਵੱਡੀ ਗੱਲ ਇਹ ਸੀ ਕਿ ਉਹਨਾਂ ਨੇ ਇੱਕ ਜਿਹੜੇ ਵੀ ਦੋਸਤ ਉਹਦੇ 'ਚ ਕੰਮ ਕਰਦੇ ਸੀ, ਉਹ ਆਪੋ ਆਪਣੇ ਧਰਮ ਦੇ ਪੂਰੇ ਸੂਰੇ ਹੋ ਕੇ ਵੀ ਇੱਕ ਦੂਜੇ ਦੇ ਨਾਲ ਧਰਮ ਦੇ ਆਧਾਰ ਦੇ ਉੱਤੇ ਕੋਈ ਵਿਤਕਰਾ ਨਹੀਂ ਸੀ ਕਰਦੇ। ਉਹਨਾਂ ਨੇ ਲਿਖ ਕੇ ਲਾਇਆ ਹੋਇਆ ਸੀ ਇਸ ਤੇ ਆਪਣੇ ਸੰਵਿਧਾਨ 'ਚ। ਸੋ ਅਸੀਂ ਉਹਨਾਂ ਨੂੰ ਆਪਣਾ ਸ਼ਰਧਾਂਜਲੀ ਦਿੰਦੇ ਹਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਉਹਨਾਂ ਦੇ ਨਿਸ਼ਾਨਿਆਂ ਦੀ ਪੂਰਤੀ ਲਈ ਅੱਗੇ ਵਧਣ ਦਾ ਅਹਿਦ ਕਰਦੇ ਹਾਂ। ਦੋਸਤੋ, ਕੱਲ੍ਹ ਇੱਕ ਬੜੀ ਵੱਡੀ ਚੰਗੀ ਗੱਲ ਪਰਸੋਂ ਹੋਈ ਤੇ ਪੰਜਾਬ ਦੇ ਵਿੱਚ ਕੰਮ ਕਰਦੀ ਕਿਸਾਨਾਂ ਦੀ ਇੱਕ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ, ਉਹਨਾਂ ਨੇ ਪਰਸੋਂ ਫਲਸਤੀਨ, ਦਿੱਲੀ ਦੇ ਵਿੱਚ ਫਲਸਤੀਨ ਦੀ ਜਿਹੜੀ ਐਮਬੈਸੀ ਹੈ, ਉੱਥੇ ਉਹਨਾਂ ਦੇ ਜਿਹੜਾ ਉਹਨਾਂ ਦਾ ਇੰਚਾਰਜ ਹੈ, ਉਸ ਨੂੰ ਅਬੇਦ ਅਬੂਰ ਜਜੇਰ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਵੱਲੋਂ, ਆਪਣੀ ਜਥੇਬੰਦੀ ਵੱਲੋਂ 5 ਲੱਖ ਦਾ ਇੱਕ ਚੈੱਕ ਜਿਹੜਾ ਹੈ, 5 ਲੱਖ ਰੁਪਏ ਦੀ ਇਨਸਾਨੀ ਸਹਾਇਤਾ ਗਾਜ਼ਾ ਦੇ ਵਿੱਚ, ਵੈਸਟ ਬੈਂਕ ਦੇ ਵਿੱਚ ਜਿਹੜੇ ਲੋਕ ਮਾਰੇ ਜਾ ਰਹੇ ਹੈ, ਖਾਸ ਤੌਰ ਤੇ ਗਾਜ਼ਾ ਦੇ ਵਿੱਚ, ਉਹਨਾਂ ਦੇ ਲਈ ਟੋਕਨ ਵਜੋਂ, ਨਿਸ਼ਾਨੀ ਵਜੋਂ ਇਹ ਦਿੱਤਾ ਹੈ। ਇਹ ਮੈਂ ਮਹਿਸੂਸ ਕਰਦਾ ਜਾਂ ਅਸੀਂ ਸੰਗਰਾਮੀ ਲਹਿਰ ਵੱਲੋਂ ਮਹਿਸੂਸ ਕਰਦੇ ਹਾਂ ਕਿ Sangram TV ਵੱਲੋਂ ਮਹਿਸੂਸ ਕਰਦੇ ਹਾਂ ਕਿ ਇਹ ਪੈਸੇ ਦਾ ਸਵਾਲ ਨਹੀਂ, ਇਹ ਇੱਕ ਭਾਵਨਾ ਦਾ ਸਵਾਲ ਹੈ ਕਿ ਅਸੀਂ ਉੱਥੇ ਜੋ ਉਹਨਾਂ ਤੇ ਜ਼ੁਲਮ ਹੋ ਰਿਹਾ ਹੈ, ਜੋ ਉਹਨਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ ਇਜ਼ਰਾਈਲ ਵੱਲੋਂ ਅਮਰੀਕਾ ਦੀ ਸਹਾਇਤਾ ਦੇ ਨਾਲ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਉਹਨਾਂ ਦੇ ਆਗੂਆਂ ਨੇ ਕੁਝ ਬਿਆਨ ਵੀ ਦਿੱਤੇ ਹੈ ਬੜੇ ਖੂਬਸੂਰਤ, ਤੇ ਉਹਨਾਂ ਦੇ ਵਿੱਚ ਇੱਕ ਇਹ ਹੈ ਵੀ ਇਹ ਨਸਲਕੁਸ਼ੀ ਬੰਦ ਹੋਵੇ ਤੇ ਜਿਹੜਾ ਇਹ ਘਾਣ ਉੱਥੇ ਹੋ ਰਿਹਾ ਹੈ, ਇਹ ਜੋ ਮੱਧਕਾਲ ਦੇ ਵਿੱਚ ਇੱਥੇ ਮੁਗਲ ਸ਼ਾਸਕਾਂ ਦੇ ਵੇਲੇ ਸਿੱਖਾਂ ਦਾ ਘਾਣ ਜਿਸ ਤਰ੍ਹਾਂ ਕੀਤਾ ਗਿਆ ਸੀ, ਜਿਵੇਂ ਦਾ ਘਾਣ ਸੰਨ 47 ਦੀ ਵੰਡ ਵੇਲੇ ਹੋਇਆ ਸੀ ਤੇ ਜਿਵੇਂ ਦਾ ਘਾਣ 84 ਦੇ ਜਿਹੜੇ ਸਿੱਖ ਵਿਰੋਧੀ ਕਤਲੇਆਮ ਸੀ ਉਹਦੇ ਵਿੱਚ ਹੋਇਆ ਸੀ, ਇਹ ਘਾਣ ਉਹਨਾਂ ਵਰਗਾ ਤੇ ਉਹਨਾਂ ਤੋਂ ਉਹਨਾਂ ਸਕੇਲ ਦਾ ਫਰਕ ਹੋ ਸਕਦਾ ਹੈ, ਜਾਣੀ ਇਹ ਘਾਣ ਉਸ ਤਰ੍ਹਾਂ ਦਾ ਹੈ ਤੇ ਇਹ ਬੰਦ ਹੋਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖਾਂ ਦੀ ਸਿਰਮੌਰ ਸੰਸਥਾ ਹੈ, ਉਹਨਾਂ ਨੂੰ ਸਿੱਖੀ ਦੀਆਂ ਜਿਹੜੀਆਂ ਉੱਚਤਮ ਪਰੰਪਰਾਵਾਂ ਨੇ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਉਹਨਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ ਤੇ ਆਮ ਲੋਕਾਂ ਨੂੰ ਵੀ ਉਹਨਾਂ ਨੇ ਮਦਦ ਕੀਤੀ ਹੈ। ਅਸੀਂ ਕਿਰਤੀ ਕਿਸਾਨ ਯੂਨੀਅਨ ਦੀ ਇਸ ਪਹਿਲ ਕਦਮੀ ਦੀ ਬਹੁਤ ਸ਼ਲਾਘਾ ਕਰਦੇ ਹਾਂ। ਅਗਲੀ ਗੱਲ ਦੋਸਤੋ ਇਹ ਹੈ ਕਿ ਸ਼੍ਰੀਲੰਕਾ ਦੇ ਵਿੱਚ ਪਿੱਛੇ ਜੇ 2 ਕੁ ਮਹੀਨੇ ਪਹਿਲਾਂ ਉੱਥੋਂ ਦੇ ਰਾਸ਼ਟਰਪਤੀ ਦੀ ਚੋਣ ਹੋਈ ਸੀ। ਇੱਕ ਉਹ ਵਿਅਕਤੀ ਜਿਹਨੂੰ ਅਨੂਰਾ ਕੁਮਾਰ ਦਿਸਨਾਇਕੇ ਕਹਿੰਦੇ ਆ, ਉਸ ਦਿਸਨਾਇਕੇ ਦੇ ਜਿਹੜਾ ਹੈ ਉਹ 42% ਵੋਟਾਂ ਲੈ ਕੇ ਸ਼੍ਰੀਲੰਕਾ ਦਾ ਰਾਸ਼ਟਰਪਤੀ ਚੁਣਿਆ ਗਿਆ ਸੀਗਾ। ਉਸ ਦੀ ਪਾਰਟੀ ਦੇ ਮਹਿਜ 225 ਚੋਂ 3 ਐਮਪੀ ਸੀਗੇ ਉਸ ਟਾਈਮ, ਤੇ ਉਹਨਾਂ ਦੀ ਜਿਹੜੀ ਪਹਿਲਾਂ ਪਰਸੈਂਟੇਜ ਸੀ ਵੋਟਾਂ ਦੀ ਸਿਰਫ 3% ਸੀ, ਤੇ ਰਾਸ਼ਟਰਪਤੀ ਦੀ ਚੋਣ 'ਚ ਉਹਨਾਂ ਨੇ 42% ਵੋਟਾਂ ਲਈਆਂ। ਪਰਸੋਂ ਜਿਹੜੀਆਂ ਚੋਣਾਂ ਹੋਈਆਂ ਉੱਥੇ ਪਾਰਲੀਮੈਂਟ ਦੀਆਂ, ਕਿਉਂਕਿ ਉਹਦੇ ਨਾਲ ਉਹਨਾਂ ਦਾ ਪ੍ਰਧਾਨ ਮੰਤਰੀ ਚੁਣਿਆ ਜਾਣਾ ਹੈ, ਬਾਕੀ ਲੋਕ ਚੁਣੇ ਜਾਣੇ ਹੈ, ਬਾਕੀ ਸਰਕਾਰ ਬਣਨੀ ਹੈ, ਉਸ ਦੇ ਵਿੱਚ ਇਸ ਪਾਰਟੀ ਨੂੰ, ਇਹਨਾਂ ਦਾ ਜਿਹੜਾ ਫਰੰਟ ਹੈਗਾ ਬਣਿਆ ਹੋਇਆ NPP, ਉਸ ਗੱਠਜੋੜ ਨੂੰ, ਉਸ ਫਰੰਟ ਨੂੰ 61-62% ਵੋਟਾਂ ਪਈਆਂ ਨੇ। ਜਾਣੀ 2 ਮਹੀਨਿਆਂ ਦੇ ਵਿੱਚ 42% ਤੋਂ 61-62 ਦੇ ਉੱਤੇ ਜਿਹੜੀ 19-20% ਵੋਟਾਂ ਵੱਧ ਗਈਆਂ, ਲੋਕਾਂ ਨੇ ਵੱਧ ਵੋਟਾਂ ਪਾਤੀਆਂ, ਇੰਨਾ ਵਿਸ਼ਵਾਸ ਉਹਨਾਂ ਜਾਗ ਗਿਆ। ਤੇ ਉਹਨਾਂ ਦੀ ਜਿਹੜੀ 225 ਮੈਂਬਰਾਂ ਦੀ ਜਿਹੜੀ ਪਾਰਲੀਮੈਂਟ ਹੈ, ਉਹਦੇ ਵਿੱਚ 159 ਮੈਂਬਰ ਜਿਤਾ ਕੇ ਦੋ ਤਿਹਾਈ ਤੋਂ ਵੱਧ ਬਹੁਮਤ ਉਹਨਾਂ ਨੇ ਜਿੱਤ ਲਿਆ ਗਾ।
ਤੇ ਜਿਹੜੀ ਪੁਰਾਣਾ ਇੱਕ ਹੋਰ ਪਾਰਟੀ ਹੈ ਜਿਹੜੀ ਦੂਜੇ ਨੰਬਰ ਤੇ ਆਈ ਹੈ, ਇਹ 159 ਨੇ, ਉਹਦੀਆਂ ਸਿਰਫ 40 ਸੀਟਾਂ ਆਈਆਂ ਨੇ ਦੂਜੇ ਨੰਬਰ ਵਾਲੀ ਦੀ। ਜਿਹੜੀ ਪਾਰਟੀ ਰਾਜ ਕਰਦੀ ਰਹੀ, ਦੋ ਵਾਰ ਉਹਨਾਂ ਦਾ ਰਾਸ਼ਟਰਪਤੀ ਰਿਹਾ, 145 ਸੀਟਾਂ ਸੀ, ਉਹ ਸਿਰਫ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ ਰਾਜਪਕਸ਼ੇ ਦੀ ਪਾਰਟੀ। ਸੋ ਹੁਣ ਲੋਕਾਂ ਨੂੰ ਉਮੀਦਾਂ ਬਹੁਤ ਹੈ। ਮਾਰਕਸਵਾਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਦਿਸਨਾਇਕੇ ਦੇਖਦੇ ਹਾਂ ਵੀ ਆਪਣੇ ਸ਼੍ਰੀਲੰਕਾ ਦੇ ਵਿੱਚ ਮਾਰਕਸਵਾਦ ਨੂੰ ਕਿਸ ਤਰ੍ਹਾਂ ਲਾਗੂ ਕਰਦੇ ਹੈ। ਮਾਰਕਸਵਾਦ ਠੋਸ ਹਾਲਾਤਾਂ ਦਾ ਠੋਸ ਨਿਰਣਾ ਕਰਕੇ ਠੋਸ ਨਿਰਣੇ ਲੈਣੇ ਹੁੰਦੇ ਹੈ। ਹੁਣ ਜੋ ਜੋ ਹਾਲਾਤ ਨੇ ਉਹਦੇ ਉੱਥੇ, ਜੋ ਜੋ ਅੰਤਰਰਾਸ਼ਟਰੀ ਦਖਲਅੰਦਾਜ਼ੀ ਹੈ, ਜੋ ਦਾਖਲ ਜਿਹੜੀਆਂ ਰਾਸ਼ਟਰੀ ਉੱਥੋਂ ਦੀਆਂ ਦੇ ਸਮੀਕਰਨ ਨੇ, ਜੋ ਰਾਸ਼ਟਰੀ ਸਥਿਤੀਆਂ ਨੇ ਉੱਥੋਂ ਦੀ ਆਰਥਿਕਤਾ ਦੀਆਂ ਤੇ ਬਾਕੀ, ਉਹਨਾਂ ਦੇ ਵਿੱਚ ਉਹ ਕਿਸ ਤਰ੍ਹਾਂ ਨਾਲ ਕਰਦੇ ਹੈ, ਇਹ ਸਾਰੀ ਦੁਨੀਆ ਦੇ ਲੋਕ ਇਸ ਵੱਲ ਨੂੰ ਦੇਖਣਗੇ। ਅਸੀਂ ਉਮੀਦ ਕਰਾਂਗੇ ਕਿ ਉਹ ਸ਼੍ਰੀਲੰਕਾ ਦੇ ਲੋਕਾਂ ਨੂੰ ਜਿਹੜੀਆਂ ਵੱਡੀਆਂ ਰਾਹਤਾਂ ਨੇ, ਜਿੰਨੀਆਂ ਕੁ ਚੋਣਾਂ ਰਾਹੀਂ ਦਿੱਤੀਆਂ ਜਾ ਸਕਦੀਆਂ ਨੇ, ਉਹ ਦੇਣ ਦੀ ਕੋਸ਼ਿਸ਼ ਕਰਨਗੇ। ਸਾਨੂੰ ਇਹ ਉਮੀਦ ਅਸੀਂ ਕਰ ਸਕਦੇ ਹਾਂ। ਦੂਸਰੀ ਗੱਲ ਦੋਸਤੋ ਇਹ ਹੈ ਵੀ ਹੁਣ ਇੱਕ ਨਵਾਂ ਵਰਤਾਰਾ, ਅੱਗੇ ਸਾਰੀਆਂ ਜਿਹੜੀਆਂ ਸਰਮਾਏਦਾਰ ਦੇਸ਼ਾਂ ਦੇ ਵਿੱਚ ਪਾਰਟੀਆਂ ਨੇ ਰਾਜ ਕਰਦੀਆਂ, ਉਹ ਜੋ ਵੀ ਨੀਤੀਆਂ ਬਣਾਉਂਦੀਆਂ ਨੇ, ਉਹ ਸਰਮਾਏਦਾਰਾਂ ਦੇ ਹੱਕ 'ਚ ਹੁੰਦੀਆਂ ਰਹੀਆਂ ਨੇ ਤੇ ਸਰਮਾਏਦਾਰ ਉਹਨਾਂ ਦੀ ਮਦਦ ਵੀ ਕਰਦੇ ਰਹੇ ਹੈ। ਪਰ ਹੁਣ ਇੱਕ ਨਵਾਂ ਵਰਤਾਰਾ ਸ਼ੁਰੂ ਹੋ ਗਿਆ ਕਿ ਐਲੋਨ ਮਸਕ ਜਿਹੜਾ ਹੈ, ਉਹਨੂੰ ਟਰੰਪ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ Directorate of Government Efficiency the member ਬਣਾਇਆ ਹੈ, ਚੇਅਰਮੈਨ ਬਣਾਇਆ ਹੈ। ਤੇ ਉਹ ਹੁਣ ਕੱਲ੍ਹ ਉਸ ਨੇ ਨਿਊਯਾਰਕ ਦੇ ਵਿੱਚ UNO ਦੇ ਵਿੱਚ ਜਿਹੜਾ ਈਰਾਨ ਦਾ ਉੱਥੇ ਦੂਤ ਹੈਗਾ, ਉਹਦੇ ਨਾਲ ਵੀ ਮੁਲਾਕਾਤ ਕੀਤੀ ਹੈ ਵੀ ਤਾਂ ਕਿ ਈਰਾਨ ਦਾ ਤੇ USA ਦਾ ਆਪਸ ਦੇ ਵਿੱਚ ਕੋਈ ਝਗੜਾ ਨਾ ਹੋਵੇ। ਯਾਨੀ ਇੱਕ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਹੈ, ਕਾਰਪੋਰੇਟ ਉਹਦੇ ਹਿੱਤ ਨੇ, ਉਹ ਹੋਰ ਅਮੀਰ ਹੋਣਾ ਚਾਹੁੰਦਾ ਹੈ ਤੇ ਉਹ ਇਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚ ਲਗਭਗ ਸਿੱਧਾ ਦਖਲ ਦੇ ਰਿਹਾ ਹੈ। ਅੰਦਰੂਨੀ ਤਾਂ ਦੇ ਹੀ ਰਿਹਾ ਹੈ, ਬਾਹਰ ਵੀ ਦੇ ਰਿਹਾ ਹੈ। ਤੇ ਸਾਡੇ ਦੇਸ਼ ਦੇ ਵਿੱਚ ਵੀ ਅਡਾਨੀ ਦਾ ਆਇਆ ਸੀ ਵੀ ਅਡਾਨੀ, ਜਿਹੜੀਆਂ ਸਰਕਾਰਾਂ ਬਣਦੀਆਂ ਸੀ ਮਹਾਰਾਸ਼ਟਰ ਦੇ ਵਿੱਚ, ਉਹਨਾਂ ਦੀਆਂ ਮੀਟਿੰਗਾਂ ਉਹਦੇ ਘਰੇ ਹੋਈਆਂ ਨੇ, ਅਡਾਨੀ ਦੇ ਘਰ। ਸੋ ਇਹ ਇੱਕ ਨਵਾਂ ਵਰਤਾਰਾ ਸ਼ੁਰੂ ਹੋ ਗਿਆ ਵੀ ਕਾਰਪੋਰੇਟਸ ਅੱਗੇ ਤਾਂ ਸਰਕਾਰ ਦੇ ਰਾਹੀਂ ਆਪਦੇ ਹਿੱਤ ਪੂਰਦੇ ਆ, ਹੁਣ ਸਿੱਧਾ ਸਰਕਾਰਾਂ 'ਚ ਦਖਲ ਅੰਦਾਜ਼ੀ ਸਿੱਧੋ ਸਿੱਧੀ ਓਪਨ ਨੰਗੀ ਚਿੱਟੀ ਹੋ ਰਹੀ ਹੈ। ਇਹ ਇੱਕ ਬੜਾ ਮਾੜਾ ਰੁਝਾਨ ਹੈ ਤੇ ਲੋਕਾਂ ਨੂੰ ਇਹਦਾ ਧਿਆਨ ਕਰਨ ਦੀ ਲੋੜ ਹੈ, ਕਿਉਂਕਿ ਜਿਹੜਾ ਹੈ ਦੁਨੀਆ ਦੇ ਵਿੱਚ ਚਾਹੇ ਕਿਤੇ ਵੀ ਹੈ, ਕਿਰਤੀ ਲੋਕਾਂ ਦਾ ਤੇ ਕਾਰਪੋਰੇਟਾਂ ਦਾ ਤਾਂ ਸਿਰ ਵੱਢਵਾਂ ਵੈਰ ਹੈ। ਸੋ ਕਾਰਪੋਰੇਟ ਜਦੋਂ ਸਿੱਧਾ ਰਾਜ ਕਰਨਗੇ ਤਾਂ ਇਹ ਵੈਰ ਹੋਰ ਤਿੱਖਾ ਹੋਊਗਾ ਤੇ ਇਹਦੇ ਕਈ ਵਾਰ ਹੁਣ ਚਾਹੇ ਸਾਨੂੰ ਦੇਖਣ ਨੂੰ ਮਾੜੇ ਲੱਗਦੇ ਹੈ, ਜੇ ਲੋਕ ਆਪਣੀ ਚੇਤਨਾ ਦਾ ਹਿੱਸਾ ਬਣਾ ਲੈਣ ਤਾਂ ਉਹ ਇਹਨਾਂ ਨੂੰ ਪਲਟ ਵੀ ਸਕਦੇ ਆ, ਉਧਰ ਨੂੰ ਵੀ ਜਾ ਸਕਦੀ ਹੈ ਕਹਾਣੀ।
ਲਾਸਟ ਗੱਲ ਦੋਸਤੋ, ਗੁਜਰਾਤ ਤੋਂ ਹੈ। ਪ੍ਰਧਾਨ ਮੰਤਰੀ ਜੀ ਨੇ ਇੱਕ ਯੋਜਨਾ ਬਣਾਈ ਹੋਈ ਹੈ, ਪ੍ਰਧਾਨ ਮੰਤਰੀ ਜਿਹੜੀ ਹੈ ਆਯੁਸ਼ਮਾਨ ਭਾਰਤ ਯੋਜਨਾ। ਇਹਦੇ ਤਹਿਤ ਕਾਰਡ ਬਣੇ ਹੁੰਦੇ ਆ ਲੋਕਾਂ ਦੇ ਤੇ ਹਸਪਤਾਲਾਂ ਜਾਂਦੇ ਆ, ਉਹ ਕਾਰਡ ਦੇ ਆਧਾਰ ਤੇ ਉਹਨਾਂ ਦਾ ਇਲਾਜ ਹੁੰਦਾ ਹੈ। ਗੁਜਰਾਤ ਦਾ ਇੱਕ ਪਿੰਡ ਹੈ ਬੋਰੀਸਾਨਾ, ਉੱਥੇ ਇੱਕ ਹਸਪਤਾਲ ਹੈ ਖਿਆਤੀ ਮਲਟੀ ਸਪੈਸ਼ਲਿਟੀ ਹਸਪਤਾਲ। ਉਹਨਾਂ ਨੇ ਲੋਕਾਂ ਦੀ ਹੈਲਥ ਚੈੱਕਅਪ ਲਈ ਕੈਂਪ ਲਾਇਆ। ਉਸ ਕੈਂਪ ਦੇ ਵਿੱਚ ਇੱਕ ਡਾਕਟਰ ਬੁਲਾਇਆ ਹੋਇਆ ਸੀ ਉਹਨਾਂ ਨੇ, ਹਾਰਟ ਦਾ, ਦਿਲ ਦਾ ਡਾਕਟਰ ਜਿਹੜਾ ਹੈ ਕਾਰਡੀਓਲੋਜਿਸਟ, ਪ੍ਰਸ਼ਾਂਤ ਵਿਜੀਰਾਨੀ ਉਹਦਾ ਨਾਂ ਹੈ, ਉਹ ਸੱਦਿਆ ਹੋਇਆ ਸੀ। ਤੇ ਉਸ ਡਾਕਟਰ ਸਾਹਿਬ ਨੇ ਆਪਣੀ ਡਾਕਟਰੀ ਕਰਦਿਆਂ ਹੋਇਆਂ ਬਹੁਤ ਕਈ ਸਾਰੇ ਲੋਕਾਂ ਦੇ ਦਿਲ ਦੇ ਆਪਰੇਸ਼ਨ ਜਿਹੜੇ ਹੈ, ਐਂਜੀਓਪਲਾਸਟੀ ਉਹਨਾਂ ਦੀ ਬਿਨਾਂ ਲੋੜ ਤੋਂ ਕਰ ਛੱਡੀ। ਇੱਕ ਵਿਅਕਤੀ ਉਹਦੀ ਕਰ ਦਿੱਤੀ ਜਿਹੜਾ ਵਿਅਕਤੀ 10 ਕਿਲੋਮੀਟਰ ਰੋਜ਼ਾਨਾ ਸਾਈਕਲ ਚਲਾਉਂਦਾ ਸੀ ਤੇ ਜਿਸ ਨੂੰ ਕਦੇ ਕੋਈ ਸਮੱਸਿਆ ਨਹੀਂ ਸੀ। ਦੋ ਜਣੇ ਉਹਨਾਂ ਚੋਂ ਦਮ ਤੋੜ ਕੇ ਮਰ ਗਏ ਨੇ। ਕੁਛ ਅਜੇ ਉਹਨਾਂ ਦਾ, ਬਾਕੀਆਂ ਦਾ ਇਲਾਜ ਚੱਲਦਾ ਹੈ। ਇਸ ਕਿਸਮ ਦੀ ਜਿਹੜੀ ਜਬਰੀ ਜਿਹੜੇ ਐਂਜੀਓਪਲਾਸਟੀ ਕਰਨੀ, ਇਸ ਤਰ੍ਹਾਂ ਦਾ ਕਰਨਾ ਵੀ ਕਿਉਂਕਿ ਇਹਨਾਂ ਕੋਲ ਕਾਰਡ ਹੈ, ਇਹਨਾਂ ਤੋਂ ਤਾਂ ਪੈਸੇ ਲੈਣੇ ਨਹੀਂ, ਸਰਕਾਰ ਤੋਂ ਪੈਸੇ ਲੈਣੇ ਹੈ। ਤੇ ਇਹ ਜਿਹੜੇ ਇੱਕ ਦੈਂਤ ਤੁਰੇ ਫਿਰਦੇ ਆ ਸਾਡੇ ਚ ਪ੍ਰਾਈਵੇਟ ਹਸਪਤਾਲਾਂ ਦੇ, ਇਹਨਾਂ ਦੈਂਤਾਂ ਨੂੰ ਖਾਸ ਤੌਰ ਤੇ ਨਕੇਲ ਪਾਉਣੀ ਪਊਗੀ, ਕਿਉਂਕਿ ਗੁਜਰਾਤ ਦਾ ਮਸਲਾ ਹੈ। ਹੁਣ ਅਜਿਹੇ ਹਸਪਤਾਲਾਂ ਨੂੰ ਇਸ ਪੈਨਲ ਲਈ ਰੱਖਣਾ ਵੀ ਉਹਨਾਂ ਦੇ ਵਿੱਚ ਇਹ ਜਿਹੜੇ ਕਾਰਡ ਹੈ ਚੱਲਣਗੇ, ਅਜਿਹੇ ਹਸਪਤਾਲਾਂ ਦੀ ਨਿਸ਼ਾਨਦੇਹੀ ਕਰਕੇ ਜਲਦੀ ਤੋਂ ਜਲਦੀ ਉਹਨਾਂ ਦੇ ਨਾਂ ਇਹਦੇ ਚੋਂ ਕੱਟਣੇ ਚਾਹੀਦੇ ਹੈ, ਤਾਂ ਕਿ ਲੋਕ ਕਾਰਡ ਦਾ ਫਾਇਦਾ ਲੈਣ ਦੀ ਬਜਾਏ ਕਾਰਡ ਦੇ ਕਰਕੇ ਆਪਣੀਆਂ ਜਾਨਾਂ ਨਾ ਗਵਾਉਣ। ਇਹ ਮੋਦੀ ਜੀ ਦੇ ਲਈ ਵੀ ਬਹੁਤ ਵੱਡਾ ਪ੍ਰਸ਼ਨ ਹੈ। ਉਹਨਾਂ ਦੀ ਆਪਣੀ ਹੋਮ ਸਟੇਟ ਹੈ ਗੁਜਰਾਤ, ਉੱਥੇ ਅਜਿਹਾ ਕਾਰਾ ਵਾਪਰਿਆਗਾ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਸਖਤੀ ਨਾਲ ਰੋਕ ਲੱਗਣੀ ਚਾਹੀਦੀ ਹੈ। Aaj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।